ਮੈਂ ਬੱਕਰੀਆਂ ਤੋਂ ਬਾਹਰ ਕੱਢੇ ਕਨੇਡਾ ਜਾ ਮੇਰੇ ਬੱਚੇ ਤਿੰਨੇ ਮੁੰਡੇ ਬੱਕਰੀਆਂ ਦੇ।
ਅੱਛਾ, ਬੱਕਰੀਆਂ ਦੇ ਸਿਰ ਤੋਂ। ਅੱਛਾ ਵੀ ਜੀ,
ਪੰਜਾਹ ਲੱਖ ਕੋਠੀ ਤੇ ਲਾਇਆ।
ਪੰਜਾਹ ਲੱਖ ਦੀ ਕੋਠੀ।
ਹਾਂ,
ਠੀਕ ਹੈ, ਪੰਜਾਹ।
ਬਾਹਰ ਹੀ ਚਾਰਦਾ, ਨਾ ਕੋਈ ਦਾਣਾ ਪਾਇਆ, ਨਾ ਇਹਨਾਂ ਕੋਈ ਪ੍ਰਸ਼ਾਦ ਚਾਰਿਆ, ਨਾ ਕੋਈ ਤੇਲ ਚਾਰਿਆ। ਚਰਾਈ ਮੇਰੀ ਬਾਹਰਲੀ ਬਹੁਤ ਵਧੀਆ। ਵਿਹਲੇ 'ਚ ਤਾਂ ਵੇਖੋ ਕੋਈ ਨਸ਼ੇ ਪੱਤੇ ਲੱਗੂਗਾ, ਕੋਈ ਮਾੜੇ ਕੰਮਾਂ 'ਚ ਵੜੂਗਾ, ਇਹ ਮਿਹਨਤ ਆ ਜੀ।
ਹਾਂ, ਲਓ ਵੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੁੱਲਾਂਪੁਰ ਦਾਖਾ ਬੱਕਰੀਆਂ ਦੀ ਮੰਡੀ ਤੇ ਖੜੇ ਆਂਗੇ ਅੱਜ। ਜਿਵੇਂ ਹੁਣ ਸਮਾਂ ਚੱਲ ਰਿਹਾਗਾ ਬੱਕਰਿਆਂ ਦਾ, ਵਿੱਚ ਹੀ ਬੱਕਰੀਆਂ ਦਾ, ਖੱਸੀ ਬੱਕਰਿਆਂ ਦੀ ਬੜੀ ਭਰਮਾਰ ਆ ਮੰਡੀ ਦੇ ਵਿੱਚ ਆਏ ਹੋਏ ਨੇਗੇ। ਗੱਲਬਾਤ ਕਰ ਦਾਂਗੇ ਆਪਾਂ ਬਾਈਆਂ ਦੇ ਨਾਲ। ਇਹ ਵੀ ਖੱਸੀ ਬੱਕਰੇ ਅੱਜ ਲੈ ਕੇ ਆਏ ਨੇ ਮੰਡੀ ਦੇ ਵਿੱਚ। ਮੈਂ ਤੁਹਾਨੂੰ ਗੇੜਾ ਕੱਢ ਕੇ ਦਿਖਾਊਂਗਾ ਵੀ ਹੈਗਾ ਕੀ ਕੀ ਹੈ ਇੱਥੇ। ਮੰਡੀ ਤੇ ਪਹੁੰਚਣਾ ਤਾਂ ਸ਼ਨੀਵਾਰ ਨੂੰ ਪਹੁੰਚ ਸਕਦੇ ਹੋਗੇ ਮੁੱਲਾਂਪੁਰ ਦਾਖਾ। ਠੀਕ ਹੈ ਜੀ, ਤੇ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਅੱਬਾ ਜੀ, ਕੀ ਨਾਮ ਆ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਨਾਮ ਮੇਰਾ ਬਿੱਲੂ ਆ ਜੀ, ਮੈਣਾ ਜੀ, ਜ਼ਿਲ੍ਹਾ ਮੋਗਾ।
ਬਿੱਲੂ। ਪਿੰਡ ਕਿਹੜਾ ਜੀ? ਜ਼ਿਲ੍ਹਾ? ਅੱਛਾ, ਤੇ ਬੱਕਰਿਆਂ ਦਾ ਕੀ ਮੰਗਿਆ ਜੀ, ਦੱਸੋ ਮਾੜਾ ਜਿਹਾ।
ਜੋੜੀ ਦਾ ਡੇਢ ਲੱਖ।
ਜੋੜੇ ਦਾ ਡੇਢ ਲੱਖ।
ਹਾਂਜੀ।
ਦੰਦਾਂ ਦੇ ਕਿਵੇਂ ਨੇ ਇਹ?
ਦੰਦਾਂ ਦਾ ਨਹੀਂ ਮੈਂ ਵੇਖੇ ਹੈ ਖੱਸੀ।
ਹੈਗੇ ਖੱਸੀ ਨੇਗੇ? ਘਰੇ ਆਪ ਵਾਲੇ ਨੇ?
ਘਰੇ ਪਾਲੇ ਬੱਕਰੀਆਂ ਮੇਰੇ ਕੋਲੇ ਹੈਗੀਆਂ ਪੰਜਾਹ ਸੱਠ ਸੀ।
ਕਿੰਨੀਆਂ ਗਾ? ਬਾਹਰ ਜਾਂਦੇ ਨੇ ਕਿ ਘਰੇ ਹੀ ਰੱਖਦੇ ਹੋ?
ਮੈਂ ਘਰੇ ਰੱਖਦਾ।
ਘਰੇ ਹੀ ਰੱਖਦੇ ਹੋ ਸਾਰੇ ਬੱਕਰੀਆਂ?
ਹਾਂਜੀ ਹਾਂਜੀ, ਹਾਂ ਸਾਰੀਆਂ ਬਾਹਰ ਵੀ ਲੈ ਕੇ ਜਾਂਦੇ ਆ।
ਰਹਿ ਜਾਂਦੇ ਨੇ ਐਵੇਂ ਘਰੇ?
ਇਹ ਤਾਂ ਗੇੜਾ ਵੀ ਘੁਮਾਉਂਦਾ, ਘਰੇ ਵੀ ਪਾਉਂਦਾ।
ਅੱਛਾ, ਗੇੜਾ ਤਾਂ ਕਢਾਉਂਦੇ ਹੋਵੋਗੇ। ਠੀਕ ਹੈ, ਡੇਢ ਲੱਖ।
ਹਾਂ, ਦੰਦ ਨਹੀਂ ਮੈਂ ਵੇਖੇ ਵਾਲੇ ਤਾਂ ਨਾ
ਦੰਦਾਂ ਦੇ ਅੱਠ ਦੰਦ ਨੇ? ਦੰਦ ਵੀ ਦੇਖ ਲਓ ਮਾੜੇ ਜਿਹੇ ਫਿਰ। ਦੇਖੀ ਬਾਈ ਓਏ, ਬੱਕਰੇ ਤਾਂ ਸੋਹਣੇ ਨੇਗੇ।
ਦਿਖਾ ਆ।
ਠੀਕ ਹੈ, ਦੇਖ ਅੱਠ ਹੈਗਾ, ਅੱਠ ਆ, ਅੱਠ ਦੰਦ ਹੀ ਹੋ ਗਏ ਲਗਭਗ। ਸਿੰਗ ਸੁੰਗ ਪੂਰੇ ਨੇਗੇ। ਵਜਨ ਕਿੰਨਾ ਕਹੂਗਾ ਐਸਟੀਮੇਟ ਬੱਕਰੇ ਬੱਕਰੇ ਦਾ?
ਵਜਨ ਜੀ ਮੈਂ ਇਹਨਾਂ ਦਾ ਪਹਿਲਾਂ ਤੋਲਿਆ ਸੀ, ਆਹ ਸੀ ਨੱਬੇ ਕਿਲੋ ਦਾ, ਸਾਲ ਹੋ ਗਿਆ।
ਕਦੋਂ? ਸਾਲ ਪਹਿਲਾਂ।
ਹਾਂਜੀ।
ਠੀਕ ਹੈ, ਹੁਣ ਤਾਂ ਫਿਰ ਹੋਊਗਾ ਨੱਬੇ ਤੋਂ ਬਾਹਰ ਇਹ ਹੋਊਗਾ ਨਾ?
ਆਹ ਸੀ ਅੱਸੀ ਕਿਲੋ। ਹਾਂਜੀ ਹਾਂ।
ਬਾਹਲਾ ਨਹੀਂ ਹੋਣਾ ਹੈ। ਇਕਾਨਵੇਂ ਛਿਆਨਵੇਂ ਕਹਿੰਦੇ ਨੇ ਵੀ ਹੋ ਸਕਦਾ ਹੈਗਾ, ਬਾਹਲਾ ਨਹੀਂ ਹੋ ਸਕਦਾ ਹੈਗਾ। ਮੁੱਲ ਕੀ ਲੱਗ ਗਿਆ ਫਿਰ ਜੀ?
ਮੁੱਲ ਤਾਂ ਜੀ ਕੋਈ ਕਿੰਨੇ ਲਾਈ ਜਾਂਦਾ, ਕੋਈ ਕਿੰਨੇ, ਕੋਈ ਪੰਤਾਲੀ ਲਾਈ ਜਾਂਦਾ, ਕੋਈ ਪੰਜਾਹ ਲਾਈ ਜਾਂਦਾ,
ਅੱਛਾ, ਕਿੰਨਾ ਕੁ ਲੱਗ ਗਿਆ ਫਿਰ ਵੀ?
ਇੰਨੇ ਕੁ ਲੱਗੇ ਹਾਲੇ ਤਾਂ ਜੀ।
ਅੱਛਾ, ਦੇਣੇ ਕਿੱਥੇ ਤੱਕ ਨੇ ਫਿਰ?
ਹਾਂ, ਦੇਣੇ ਡੇਢ ਲੱਖ ਰੁਪਈਆ ਮੰਗ ਮੰਗਦਾ, ਦੋ ਚਾਰ ਹਜ਼ਾਰ ਘੱਟ ਲਾ ਲਾਂਗੇ।
ਜਿੱਥੇ ਟੁੱਟੂਗਾ ਉੱਥੇ ਦਊਂਗਾ।
ਹੂੰ।
ਠੀਕ ਹੈ। ਉਹ ਕਮੀ ਪੇਸ਼ੀ ਤਾਂ ਨਹੀਂ ਬੱਕਰੇ 'ਚ ਕੋਈ ਰੰਗ ਪਾਇਆ ਟੁੱਟਿਆ ਜਾਂ ਸਿੰਗ?
ਨਾ ਜੀ ਨਾ, ਨਾ ਜੀ, ਆਹ ਤੁਹਾਡੇ ਸਾਹਮਣੇ ਖੜਾ ਵਾ, ਸੀਸਾ ਤੁਹਾਡੇ ਮੂਹਰੇ ਕਰਤਾ, ਠੀਕ ਹੈ ਨਾ।
ਹਾਂ, ਠੀਕ ਹੈ। ਬੱਕਰਿਆਂ ਦਾ ਵਜਨ ਵੀ ਹੈਗਾ ਗਾ, ਉਹ ਤਾਂ ਵੀ ਹੈਗਾ, ਠੀਕ ਹੈ, ਪਰ ਮੁੱਲ ਹੈਗਾ ਬਾਪੂ ਕਹਿੰਦਾ ਮੈਂ ਡੇਢ ਲੱਖ ਲੈਣਾ ਗਾ। ਬਾਕੀ ਹੁਣ ਭਾਈ ਸਮਾਂ ਦੱਸੂਗਾ ਵੀ ਡੇਢ ਮਿਲਦਾ ਜਾਂ ਪੰਜ ਚਾਰ ਘੱਟ ਮਿਲਦਾ ਹੈਗਾ।
ਹਾਂਜੀ।
ਬਾਕੀ ਬੱਕਰੇ ਵਧੀਆ ਪਾਲੇ ਹੋਏ ਨੇਗੇ। ਕੀ ਖੁਰਾਕ ਤੇ ਪਾਲੇ ਹੋਏ ਨੇ? ਘਰੋਂ ਕੀ ਦਿੰਦੇ ਉਹਨਾਂ ਨੂੰ ਪਾਉਣ ਨੂੰ ਚਾਰਨ ਤੋਂ ਇਲਾਵਾ?
ਹੈਂ ਜੀ। ਇਹਨਾਂ ਨੂੰ ਜੀ ਮੈਂ ਕੁਛ ਨਹੀਂ ਪਾਇਆ,
ਬਾਹਰ ਹੀ ਚਾਰਦੇ ਨੇ।
ਬਾਹਰ ਹੀ ਚਾਰਦਾ, ਨਾ ਕੋਈ ਦਾਣਾ ਪਾਇਆ, ਨਾ ਇਹਨਾਂ ਕੋਈ ਪ੍ਰਸ਼ਾਦ ਚਾਰਿਆ, ਨਾ ਕੋਈ ਤੇਲ ਚਾਰਿਆ। ਚਰਾਈ ਮੇਰੀ ਬਾਹਰਲੀ ਬਹੁਤ ਵਧੀਆ।
ਅੱਛਾ,
ਹਾਂਜੀ, ਮੈਂ ਇੱਥੇ ਪੱਪੂ ਨੂੰ ਵੀ ਅੱਗੇ ਬੱਕਰੀਆਂ ਦਿੱਤੀਆਂ, ਚੌਵੀ ਪੱਚੀ ਬੱਕਰੀਆਂ, ਮਹੀਨਾ ਕੁ ਹੋ ਗਿਆ।
ਆਪ ਹੀ ਚਾਰ ਲਿਆਉਂਦੇ ਹੋ।
ਹਾਂ, ਬੰਦੇ ਦੋ।
ਕਿੰਨੇ ਬੰਦੇ ਹੋ ਫਿਰ? ਦੋ।
ਹਾਂਜੀ,
ਠੀਕ ਹੈ। ਤਾਂ ਜੋ ਜਿਹੜੇ ਆ ਵੱਢਣ ਟੁੱਕ ਕਰਨੀ ਹੁੰਦੀ ਆਪ ਹੀ ਵੱਢ ਲੈਂਦੇ ਹੋ?
ਸਾਰਾ ਹੀ ਸਾਰਾ ਆਪ ਹੀ।
ਠੀਕ ਹੈ, ਯਾਨੀ ਕਿ ਘਰੋਂ ਦਾਣਾ ਤਾਂ ਆਪਾਂ ਇਹਨਾਂ ਨੂੰ ਕੁਛ ਨਹੀਂ ਪਾਇਆ।
ਨਾ, ਪੰਜਾਹ ਸਾਲ ਹੋ ਗਏ ਮੈਨੂੰ ਬੱਕਰੀਆਂ 'ਚ ਵੜਿਆਂ ਨੂੰ।
ਠੀਕ ਹੈ। ਕਿੰਨੀਆਂ ਬੱਕਰੀਆਂ ਦੱਸੀਆਂ ਨੇ ਤੁਸੀਂ ਨੇ?
ਮੇਰੇ ਕੋਲ ਹੀ ਪੰਜਾਹ ਬੱਕਰੀਆਂ ਸੀ।
ਪੰਜਾਹ ਬੱਕਰੀਆਂ।
ਹਾਂਜੀ, ਪੰਜਾਹ ਬੱਕਰੀਆਂ ਦੇ ਵਿੱਚੋਂ ਮੈਂ ਕਹੋ ਹੁਣ ਵੇਚਤੀਆਂ, ਹੁਣ ਮੇਰੇ ਕੋਲ ਪੱਚੀ ਬੱਕਰੀਆਂ।
ਹਾਂ, ਠੀਕ ਹੈ।
ਹਾਂਜੀ, ਕੰਮ ਕਾਰ ਵਧੀਆ।
ਕੰਮ ਕਾਜ ਵਧੀਆ ਚੱਲੀ ਜਾਂਦਾ? ਦੁੱਧ ਕੀ ਰੇਟ ਵਿਕਦਾ ਫਿਰ?
ਦੁੱਧ ਦਾ ਜੀ ਦੁੱਧ ਹੀ ਦਿੰਦਾ ਮੈਂ ਚਾਲੀ ਕੁ ਰੁਪਈਏ, ਪੰਜਾਹ ਵੀ ਵਿਕ ਜਾਂਦਾ, ਸਣੇ ਮਹੀਆਂ ਦੇ ਵਿੱਚ ਪਾ ਕੇ ਪੰਜਾਹ ਸੱਠ ਵੀ ਵਿਕ ਜਾਂਦਾ।
ਅੱਛਾ, ਕੀ ਮਤਲਬ ਕਿ ਹੋ ਜਾਂਦਾ ਗਾ ਦਸ ਵੀਹ ਕਿੱਲੋ ਦੁੱਧ
ਹਾਂਜੀ, ਮਣ ਮਣ ਪਾਉਂਦਾ ਰਹਿੰਦਾ ਦੁੱਧ।
ਬੱਕਰੀਆਂ ਦਾ?
ਹਾਂ,
ਮਣ ਮਣ ਦੁੱਧ ਵੀ ਪਾਉਂਦੇ ਰਹਿਣਗੇ ਫਿਰ ਤਾਂ ਵਧੀਆ ਕੰਮ। ਠੀਕ ਹੈ। ਆਹ ਬੱਕਰੇ ਕਿਵੇਂ ਮਤਲਬ ਐਡੇ ਵੱਡੇ ਕਰ ਲਏ?
ਬੱਚੇ ਮੇਰੇ ਸਾਰੇ ਮੈਂ ਬੱਕਰੀਆਂ ਤੋਂ ਬਾਹਰ ਕੱਢੇ, ਕਨੇਡੇ ਜਾ ਮੇਰੇ ਬੱਚੇ ਤਿੰਨੇ ਮੁੰਡੇ ਬੱਕਰੀਆਂ ਦੇ ਸਿਰ, ਤਿੰਨ ਮੁੰਡੇ, ਉਹਨਾਂ ਨੂੰ ਹੋ ਗਏ ਦੋ ਦੋ ਤਿੰਨ ਤਿੰਨ ਸਾਲ।
ਅੱਛਾ, ਬੱਕਰੀਆਂ ਦੇ ਸਿਰ ਤੋਂ। ਕਿੰਨੇ ਬੱਚੇ ਉਹ ਕਦੋਂ ਚਲੇ ਗਏ ਬਾਹਰ ਜੀ? ਤਿੰਨ ਤਿੰਨ ਸਾਲ। ਠੀਕ ਹੈ। ਜ਼ਮੀਨ ਖੇਤੀ ਕਿੰਨੀ ਕਾ?
ਜ਼ਮੀਨ ਦੇ ਦੋ ਕਿੱਲੇ।
ਜ਼ਮੀਨ ਦੇ ਦੋ ਕਿੱਲੇ ਬੱਕਰੀਆਂ ਸਿਰ ਤੋਂ ਬਾਹਰ ਭੇਜੇਗੇ, ਜਿੰਨਾ ਵੀ ਖਰਚਾ ਕੱਪਾ ਹੋਇਆ।
ਹਾਂਜੀ, ਬੱਕਰੀਆਂ ਦਾ। ਹਾਂਜੀ,
ਠੀਕ ਹੈ, ਉਹਦਾ ਬਾਹਲਾ ਆ ਗਿਆ ਉਹ ਖਰਚਾ ਵੀ।
ਪੰਜਾਹ ਲੱਖ ਕੋਠੀ ਦੇ ਲਾਇਆ।
ਪੰਜਾਹ ਲੱਖ ਦੀ ਕੋਠੀ।
ਹਾਂ,
ਠੀਕ ਹੈ, ਪੰਜਾਹ ਲੱਖ। ਕਾਰੋਬਾਰ ਨੇ ਯਾਨੀ ਕਿ ਕੁਛ ਨਾ ਕੁਛ ਦਿੱਤਾ ਹੀ ਆ।
ਹਾਂਜੀ ਹਾਂਜੀ, ਬਹੁਤ ਕੁਛ ਬੱਕਰੀਆਂ 'ਚ ਹੀ ਬਣਾਇਆ ਸਾਰਾ ਕੁਛ।
ਕਿੰਨੇ ਸਾਲ ਤੋਂ ਰੱਖੀਆਂ ਨੇ ਤੁਸੀਂ ਇਹ?
ਪੰਜਾਹ ਸਾਲ ਹੋ ਗਏ ਪੂਰੇ।
ਪੰਜਾਹ ਸਾਲਾਂ ਤੋਂ ਗਏ। ਪੰਜਾਹ ਸਾਲਾਂ ਤੋਂ ਬਾਪੂ ਕਹਿੰਦਾ ਬੱਕਰੀਆਂ ਰੱਖ ਦਿਆਂਗੇ। ਤਿੰਨੇ ਬੱਚੇ ਬਾਹਰ ਭੇਜਤੇ।
ਹਾਂਜੀ, ਤਿੰਨੇ।
ਠੀਕ ਹੈ। ਫਿਰ ਐ ਨਹੀਂ ਕਹਿ ਹੋਇਆ ਵੀ ਛੱਡ ਦੀ ਹੁਣ ਬੱਕਰੀਆਂ?
ਨਹੀਂ, ਬੱਚੇ ਤਾਂ ਕਹਿੰਦੇ ਛੱਡ ਦੇ, ਪਰ ਮੈਂ ਨਹੀਂ ਛੱਡਦਾ।
ਅੱਛਾ, ਬੱਚੇ ਕਹਿੰਦੇ ਆ ਵੀ ਛੱਡ ਦੋ।
ਹਾਂਜੀ, ਬੱਚੇ ਕਹਿੰਦੇ
ਠੀਕ ਹੈ। ਕੀ ਗੱਲ ਵੀ ਚਸਕਾ ਗਾ ਹੁਣ?
ਸਵਾਦ ਇਹੋ ਜਿਹਾ ਹੀ ਆ, ਫਿਰ ਤੁਹਾਨੂੰ ਪਤਾ ਨਹੀਂ ਛੱਡੀਆਂ ਜਾਂਦੀਆਂ।
ਠੀਕ ਹੈ ਜੀ।
ਹਾਂਜੀ
ਲੈ ਵੀ ਜ਼ਿਮੀਦਾਰ ਬਾਪੂ ਨੇ, ਜ਼ਿਮੀਦਾਰ ਪਰਿਵਾਰ ਚੋਂ, ਜ਼ਿਮੀਦਾਰ ਪਰਿਵਾਰ ਚੋਂ ਨਾ ਜੀ, ਬਹੁਤ ਵਧੀਆ ਗੱਲ ਆ ਵੀ ਕੰਮ ਕਰ ਲੈਣਾ ਚਾਹੀਦਾ ਨਾ, ਵਿਹਲੇ ਨਹੀਂ ਰਹਿਣਾ ਚਾਹੀਦਾ।
ਹਾਂਜੀ ਜੀ, ਹਾਂਜੀ, ਕੰਮ 'ਚ ਤਾਂ ਕੋਈ ਨਾ ਵਿਹਲੇ 'ਚ ਤਾਂ ਵੇਖੋ ਕੋਈ ਨਸ਼ੇ ਪੱਤੇ ਲੱਗੂਗਾ, ਕੋਈ ਮਾੜੇ ਕੰਮਾਂ 'ਚ ਵੜੂਗਾ। ਇਹ ਮਿਹਨਤ ਆ ਜੀ, ਆਪਦੀ ਰੋਜੀ ਆ।
ਹਾਂ, ਸਹੀ ਆ।
ਕੋਈ ਭੈਣ ਭਰਾ ਅੱਜ ਤਾਂ ਕਹਿੰਦੇ ਸਾਰੇ ਕਰੋ।
ਵਿਹਲਾ ਖੁੰਡ ਚਰਚਾ ਤੇ ਨਹੀਂ ਫੜ ਲਾ ਖੁੰਡ ਚਰਚਾ ਕਰਦਾ ਨਾ।
ਹਾਂਜੀ, ਹਾਂ
ਸਹੀ ਗੱਲ ਆ, ਕਦੇ ਉੱਧਰ ਦੇਖ ਲਿਆ ਕਦੇ ਉੱਧਰ, ਇਹ 'ਚ ਫਿਰ ਇੱਧਰ ਹੀ ਦੇਖਣਾ ਪੈਂਦਾ ਨਾ।
ਹਾਂਜੀ, ਹਾਂ, ਇੱਧਰ ਹੀ ਵੇਖਣਾ।
ਸਹੀ ਗੱਲ। ਬੱਕਰੇ ਬਹੁਤ ਵਧੀਆ ਪਾਲੇ ਨੇਗੇ, ਬੇਸ਼ੱਕ ਦਾਣੇ ਦੱਪੇ ਤੋਂ ਬਿਨਾਂ ਨੇ। ਹੁਣ ਇਹ ਕਦੋਂ ਦੇ ਰੱਜੇ ਹੋਏ ਨੇ ਜਾਂ ਕਿਵੇਂ ਨੇ ਜੀ ਫਿਰ?
ਉਹ ਇਹਨਾਂ ਨੂੰ ਦਾਣੇ ਅੱਜ ਪਾਏ ਆ ਜੀ।
ਅੱਛਾ,
ਹਾਂ, ਅੱਧਾ ਅੱਧਾ ਕਿੱਲੋ ਦਾਣੇ ਪਾਏ ਆ ਬਸ।
ਠੀਕ ਹੈ। ਹੁਣ ਕੀ ਲੱਗਦਾ ਵੀ ਕਿੱਥੇ ਕੁ ਤੱਕ ਵਿਕਣਗੇ ਜੀ?
ਮੈਂ ਕਹਾਂਗਾ ਜੀ ਆਪਾਂ ਇਹ ਤੋਂ ਘੱਟ ਨਹੀਂ ਦੇਣੇ ਬਸ।
ਅੱਛਾ, ਨਹੀਂ ਬੱਚੇ ਛੋਟੇ ਨਹੀਂ ਵੇਚਦੇ ਹੁੰਦੇ
ਬੱਚੇ ਛੋਟੇ ਵੀ ਵੇਚ ਦਿੰਦੇ ਆ,
ਜਾਂ ਐਡੇ ਕਰਕੇ ਵੇਚ ਦਿਓਗੇ ਫਿਰ?
ਕਈ ਵਾਰੀ ਏਡੇ ਵੀ ਕਰਕੇ ਵੇਚ ਦਿੰਦੇ ਆ, ਵੇਚ ਕੇ ਠੀਕ ਆ, ਨਹੀਂ ਫਿਰ ਤੁਰੇ ਫਿਰਦੇ, ਬਸ ਖੱਸੀ ਕਰ ਦਿੰਦੇ ਆ, ਨਹੀਂ ਆਂਡਲ ਤੁਰੇ ਫਿਰਦੇ।
ਠੀਕ ਹੈ। ਮਹੀਨੇ ਕਿਹੜੇ ਮਹੀਨੇ 'ਚ ਖੱਸੀ ਕਰਦੇ ਹੋ, ਕਿੰਨੇ ਕੁ ਮਹੀਨਿਆਂ ਦਾ?
ਮਹੀਨੇ 'ਚ ਕੋਈ ਮਹੀਨੇ 'ਚ ਖੱਸੀ ਕਰਾ ਲਓ,
ਨਾ ਨਾ ਪੰਜ ਛੇ ਮਹੀਨੇ ਦਾ ਖੱਸੀ ਕਰਦੇ ਹੋ ਕਿ ਵੱਡਾ ਕਰਕੇ?
ਨਹੀਂ ਛੋਟਾ ਤਿੰਨਾਂ ਕੇ ਮਹੀਨਾ, ਚਾਰਾਂ ਦਾ, ਪੰਜਾਂ ਦਾ।
ਅੱਛਾ, ਫੇਰ ਖੱਸੀ ਕਰਦੇ ਹੋ ਜੀ।
ਹਾਂਜੀ, ਹਾਂ,
ਠੀਕ ਹੈ। ਇੱਕ ਵਾਰ ਮਾੜਾ ਤੋੜ ਕੇ ਦਿਖਾ ਦਿਓ ਆ ਬੱਕਰਾ, ਮੈਨੂੰ ਲੱਗੇ ਸੋਹਣੇ।
ਤੋਰੋ।
ਮੈਂ ਚੱਲ ਵੀਡੀਓ ਬਣਾਉਣਾਗਾ। ਕੇਰਾਂ ਤਾਂ ਵਪਾਰੀ ਭਾਈ ਆਏ ਸੀ, ਬਾਪੂ ਕਹਿੰਦਾ ਲੈਣਾ ਡੇਢ ਲੱਖ, ਫੇਰ ਸਾਰੇ ਪਰ ਪਰਾਂ ਜੇ ਹੋ ਗਏ। ਚਲੋ ਗੱਲਬਾਤ ਬਣੀ ਨੀ ਹੈਗੀ।
ਠੀਕ ਹੈ, ਦੋਏ ਬੱਕਰੇ ਤੁਹਾਨੂੰ ਮੈਂ ਤੋੜ ਕੇ ਦਿਖਾ ਦੇਣਾ। ਬੱਕਰਿਆਂ 'ਚ ਕੋਈ ਕਮੀ ਪੇਸ਼ੀ ਹੈ ਕੋ ਨਹੀਂ ਹੈਗੀ। ਲੈ
ਇਹਦਾ ਕਹਿੰਦਾ ਦਾਣੇ ਪਾਏ ਹੁੰਦੇ ਤਾਂ ਇੱਦੋਂ ਵੀ ਹੋ ਜਾਣੇ ਸੀ। ਇਹਦਾ ਕੰਮ ਦੇ ਵਿੱਚ ਮੈਥੋਂ ਪਾਏ ਨਹੀਂ ਜਾਂਦਾ, ਟਾਈਮ ਨਹੀਂ ਨਿਕਲਦਾ ਆਪਦਾ।
ਅੱਛ ਅੱਛਾ ਚੱਲ ਵੀ ਤੋਰ। ਹੈਗੇ ਮਾਲ ਦੇ ਹੈਗੇ, ਮਾਲ ਦੇ ਹੈਗੇ।
ਹਾਂਜੀ, ਮਾਲ ਤੇ ਮਾਲ
ਲੈ ਵੀ ਲਿਆ ਬਈ, ਲਿਆ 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 ਉਰਾਂ। ਗੱਲਬਾਤ ਪੂਰੀ ਬਾਪੂ ਨੇ ਸਿਰਾ ਕਰਾਤੀ।
ਕੋਈ ਦੇ।
ਪੰਜਾਹ ਸਾਲ ਦਾ ਬੱਕਰੀਆਂ ਦਾ ਕਾਰਡ, ਤਿੰਨੇ ਬੱਚੇ ਬਾਹਰ ਭੇਜਤੇ, ਚੰਗੀ ਗੱਲ ਹੈ। ਠੀਕ ਹੈ ਬਾਪੂ ਜੀ, ਬਹੁਤ ਧੰਨਵਾਦ, ਚੰਗੀ ਗੱਲਬਾਤ ਦੱਸਤੀ।
ਠੀਕ ਹੈ ਜੀ।
ਚਲੋ ਕੰਮਕਾਜ ਸਭ ਨੂੰ ਕਰਨਾ ਚਾਹੀਦਾ ਨਾ, ਇਹ ਚੀਜ਼ ਨਾਲ ਬੰਦਾ ਜੁੜਿਆ ਰਹਿੰਦਾ ਹੈਗਾ।
ਹੂੰ,
ਠੀਕ ਹੈ, ਬਹੁਤ ਧੰਨਵਾਦ ਜੀ।
ਅੱਛਾ, ਠੀਕ।